ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਮਾਘੀ ਮੇਲਾ ਪੂਰੇ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ, ਤਾਂ ਇਸ ਵਾਰ ਦਾ ਚੈਂਪੀਅਨ ਘੋੜਾ Pushkar ਤੋਂ, ਜਿਹੜਾ ਦੋ ਦੰਦ ਕੈਟਾਗਰੀ ਦੇ ਵਿੱਚ ਵਛੇਰਿਆਂ ਦੇ ਵਿੱਚ ਜਿਹਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਸੀ ਰੁਸਤਮ, ਉਹ ਵੀ ਮੇਲੇ ਦੇ ਵਿੱਚ ਆ ਚੁੱਕਿਆ। ਕਰਦੇ ਆਂ ਬਾਈ ਉਹਨਾਂ ਨਾਲ ਗੱਲਬਾਤ, ਲੈਂਦੇ ਆਂ ਵਛੇਰੇ ਬਾਰੇ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਜੀ ਠੀਕ ਠਾਕ ਜੀ ਸਾਰੇ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਠਾਕ ਬਾਈ ਜੀ। ਇੱਕ ਤੇ ਆਪਣਾ ਪਹਿਲਾਂ ਨਾਮ ਦੱਸ ਦਿਓ ਜੀ।
ਮੇਰਾ ਨਾਮ ਜੀ ਪ੍ਰਭਜੋਤ ਸਿੰਘ ਮਾਨ ਹੈ ਜੀ।
ਪ੍ਰਭਜੋਤ ਸਿੰਘ ਮਾਨ, ਠੀਕ ਹੈ ਜੀ। ਤੇ ਆਪਣਾ ਕਿਹੜਾ ਦਾ ਸਟੱਡ ਦਾ ਨਾਮ, ਫਾਰਮ ਦਾ?
ਮੈਂ ਮਾਨ ਸਟੱਡ ਫਾਰਮ ਹੈ ਜੀ, ਪਿੰਡ ਖਾਰਾ, ਜ਼ਿਲ੍ਹਾ ਫਰੀਦਕੋਟ।
ਠੀਕ ਹੈ ਜੀ, ਜ਼ਿਲ੍ਹਾ ਫਰੀਦਕੋਟ, ਪਿੰਡ ਖਾਰਾ।
ਹਾਂਜੀ।
ਠੀਕ ਹੈ। ਤੇ ਇਹ ਘੋੜੇ ਨੂੰ ਵੈਸੇ ਤੇ ਜਿਹੜੇ ਵੀਰ ਭਰਾ Pushkar ਵੇਖਿਆ ਜਾਂ ਜਿਨ੍ਹਾਂ ਨੇ ਵੀਡੀਓ ਵੇਖੀ ਉਹਨਾਂ ਨੂੰ ਪਤਾ ਹੈ ਵਛੇਰੇ ਦਾ। ਬਾਕੀ ਜਿਹੜੇ ਵੀਰ ਭਰਾ ਆਪਣੀ ਵੀਡੀਓ ਪਹਿਲੀ ਵਾਰ ਵੇਖਣ ਦੇ ਉਹਨਾਂ ਦੀ ਜਾਣਕਾਰੀ ਲਈ ਦੱਸ ਦਈਏ, ਵਛੇਰੇ ਦਾ ਕੀ ਨਾਮ ਹੈ ਜੀ?
ਇਹਦਾ ਨਾਮ ਹੈ ਜੀ ਰੁਸਤਮ।
ਰੁਸਤਮ।
ਹਾਂਜੀ।
ਤੇ ਬਾਪ ਇਹਦਾ ਜੀ?
ਉਹ ਕੇਸਰੀ ਹੈ ਜੀ।
ਕੇਸਰੀਆ।
ਹਾਂਜੀ।
ਤੇ ਇਹ ਇਸ ਵਾਰ ਬਾਈ ਜੀ Pushkar champion ਵੀ ਬਣਿਆ ਸੀ?
ਹਾਂਜੀ ਹਾਂਜੀ, ਦੋ ਦੰਦ ਦੇ ਵਿੱਚ।
ਦੋ ਦੰਦ ਦੇ ਵਿੱਚ ਐਤਕੀ ਇਹ ਚੈਂਪੀਅਨ ਬਣਿਆ ਸੀ। ਤੇ ਪਿਛਲੀ ਇੱਕ ਸਾਲ ਮਿਲਕਟੀਜ਼ ਦੇ ਵਿੱਚ ਜਦੋਂ ਪਿਛਲੇ ਸਾਲ ਇਹ ਮਿਲਾ ਫਰੀਦਕੋਟ ਵੀ ਚੈਂਪੀਅਨ ਰਿਹਾ।
ਹਾਂਜੀ, ਮਗਰਲੇ ਸਾਲ ਹੀ ਸੀਗਾ ਜੀ, ਚੈਂਪੀਅਨ ਬਣਿਆ ਸੀ, ਦੂਸਰੇ ਨੰਬਰ ਤੇ ਆਇਆ ਸੀ।
ਹਾਂਜੀ ਹਾਂਜੀ। ਦੋਸਤੋ ਦੂਸਰੇ ਨੰਬਰ ਤੇ ਇਹ ਵਛੇਰਾ ਫਰੀਦਕੋਟ ਦੋ ਦੰਦ ਕੈਟਾਗਰੀ ਦੇ ਵਿੱਚ ਦੂਸਰੇ ਨੰਬਰ ਤੇ ਆਇਆ ਸੀ ਤੇ ਦੋ ਦੰਦ ਕੈਟਾਗਰੀ ਦੇ ਵਿੱਚ ਇਹਨੇ ਐਤਕੀ Pushkar ਦੇ ਵਿੱਚ ਫਸਟ ਪੋਜੀਸ਼ਨ ਹਾਸਲ ਕੀਤੀ ਹੈ। ਬਾਕੀ ਬਾਈ ਜੀ ਹੋਰ ਵਛੇਰੇ ਬਾਰੇ ਜੇ ਜਾਣਕਾਰੀ ਦੀ, ਸਟੱਡ ਸਰਵਿਸ ਓਪਨ ਹੈ ਕਿ ਨਹੀਂ ਜੀ?
ਹਾਂਜੀ ਹਾਂਜੀ, ਆਪਾਂ ਮਤਲਬ 15 ਫਰਵਰੀ ਤੋਂ ਬਾਅਦ ਓਪਨ ਕਰਾਂਗੇ ਜੀ।
15 ਫਰਵਰੀ ਤੋਂ ਬਾਅਦ, ਠੀਕ ਹੈ।
ਹਾਂਜੀ ਹਾਂਜੀ।
ਤੇ ਕੀ ਇਹਦੀ ਮੀਟਿੰਗ ਫੀਸ ਰੱਖੀ ਹੈ ਜੀ?
51,000 ਰੁਪਏ।
51,000 ਰੁਪਇਆ ਬਿਲਕੁਲ ਵਾਜਬ ਜੀ ਬਾਈ ਉਹਨਾਂ ਨੇ ਇਹਦੀ ਫੀਸ ਰੱਖੀ ਹੈ। ਜਿਵੇਂ ਕਿ ਤੁਸੀਂ ਵੇਖ ਸਕਦੇ ਜੇ ਵਛੇਰੇ ਦੀਆਂ ਕੱਟ ਕੰਡੀਸ਼ਨਾਂ, ਬੋਡੀ ਸਟਰਕਚਰ, ਮਾਰਵਾੜੀ ਕਰੈਕਟਰਿਸਟਿਕ ਦੇ ਪੂਰੇ ਵਧੀਆ ਸ਼ੋਅ ਵਿਨਰ ਘੋੜਾ, ਉਸ ਹਿਸਾਬ ਨਾਲ 51,000 ਰੁਪਇਆ ਬਿਲਕੁਲ ਹੀ ਜਾਇਜ਼ ਫੀਸ ਰੱਖੀ ਏ। ਬਾਕੀ ਜੇ ਕਿਸੇ ਵੀਰ ਭਰਾ ਨੇ ਇਹ ਤੋਂ ਸਟੱਡ ਸਰਵਿਸ ਲੈਣੀ ਹੋਵੇ, ਸਰਵਿਸ 15 ਫਰਵਰੀ ਤੋਂ ਬਾਅਦ ਮਿਲੇਗੀ। ਬਾਕੀ ਬਾਈ ਜੀ ਡਾਕਟਰ ਫੈਸਿਲਿਟੀ ਵਗੈਰਾ ਤੇ ਰੂਮ ਫੈਸਿਲਿਟੀ ਵਗੈਰਾ ਹੈਗੀ ਜੀ ਪੂਰੀ ਪ੍ਰਬੰਧ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇੱਕ ਵਾਰ ਆਪਣਾ ਕੰਟੈਕਟ ਨੰਬਰ ਵੀ ਦੱਸ ਦਿਓ।
98888 51552 ਜੀ।
ਠੀਕ ਠੀਕ ਹੈ ਵੀਰ ਜੀ, ਧੰਨਵਾਦ ਵੀਰ ਜੀ ਟਾਈਮ ਦੇਣ ਲਈ। ਲੋ ਜੀ, ਤੁਸੀਂ ਇੱਕ ਵਾਰ ਫਿਰ ਝਲਕ ਮਾਰ ਲਓ ਵਛੇਰੇ ਰੁਸਤਮ ਦੇ ਉੱਤੇ। ਵਛੇਰੇ ਨੂੰ ਬਾਈ ਉਹਨਾਂ ਨੇ ਸ਼ਿੰਗਾਰਿਆ ਹੀ ਬਹੁਤ ਜ਼ਿਆਦਾ। ਬਾਕੀ ਬਾਈ ਉਹਨਾਂ ਨੇ ਦੱਸਣ ਮੁਤਾਬਿਕ ਬਿਲਕੁਲ ਵਾਜਬ ਜੀ 51,000 ਫੀਸ ਏ। ਜੇ ਬਾਕੀ ਡਿਟੇਲ ਲੈਣੀ ਹੋਵੇ ਤਾਂ ਉੱਤੇ ਵੇਖ ਸਕਦੇ ਜੇ ਤੁਸੀਂ।